ਸਤਿ ਸ਼੍ਰੀ ਅਕਾਲ ਜੀ, LBS NEWS channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੁਧਿਆਣਾ ਗਿੱਲ ਪਿੰਡ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਮੈਡਮ ਮੀਡੀਆ ਐਡਵਾਈਜ਼ਰ ਇੰਚਾਰਜ ਮੌਜੂਦ ਨੇ। ਗੱਲਬਾਤ ਕਰਾਂਗੇ ਮੈਮ ਦੇ ਨਾਲ ਕਿ ਇਹ ਪ੍ਰੋਲਾਈਫ ਹਸਪੀਟਲ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਸੌਖੇ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ। ਮੈਮ, ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਸਵਾਗਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ ਕਿ ਪ੍ਰੋਲਾਈਫ ਹਸਪੀਟਲ ਮਸ਼ਹੂਰ ਕਿੱਦਾਂ ਹੋਇਆ?
ਪ੍ਰੋ ਲਾਈਫ ਹਸਪੀਟਲ ਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਹਰਪ੍ਰੀਤ ਸਿੰਘ ਜੌਲੀ ਜੀ, ਉਹ ਲੁਧਿਆਣਾ ਦੇ ਕਾਫੀ ਪੁਰਾਣੇ ਡਾਕਟਰ ਨੇ। ਉਹਨਾਂ ਦਾ ਕਾਫੀ ਅੱਛਾ ਐਕਸਪੀਰੀਅੰਸ ਰਿਹਾ ਹੈ ਅਪੋਲੋ ਦੇ ਵਿੱਚ, ਆਰਜੀ ਸਟੋਨ ਦੇ ਵਿੱਚ ਤੇ ਹੋਰ ਵੀ ਹਸਪੀਟਲਸ ਦੇ ਵਿੱਚ। ਉਹ ਬਹੁਤ ਹੀ ਜ਼ਿਆਦਾ ਫੇਮਸ ਨੇ। ਡਾਕਟਰ ਜੌਲੀ ਜੀ ਦੀ ਸਪੈਸ਼ਲਿਟੀ ਜਿਹੜੀ ਹੈ, he is a general surgeon. General surgeon ਦਾ ਮਤਲਬ ਇਹ ਹੁੰਦਾ ਹੈ, ਉਹ ਹਰ ਟਾਈਪ ਦੀਆਂ ਸਰਜਰੀਜ਼ ਕਰਦੇ ਨੇ, ਜਿਨ੍ਹਾਂ ਵਿੱਚੋਂ ਮੇਜਰ ਸਰਜਰੀ ਜਿਹੜੀ ਪ੍ਰੋ ਲਾਈਫ ਹਸਪੀਟਲ ਅੱਜ ਦੇ ਟਾਈਮ ਤੇ ਪ੍ਰੋਵਾਈਡ ਕਰ ਰਹੇ ਸਰਵਿਸਿਜ਼ ਆਪਦੀ, ਉਹ ਹੈ weight loss surgery, which is called a bariatric surgery. ਇਹਨੂੰ ਪੰਜਾਬੀ ਚ ਕਿਹਾ ਜਾਂਦਾ ਹੈ ਮੋਟਾਪੇ ਦੀ ਸਰਜਰੀ। ਜ਼ਿਆਦਾਤਰ ਦੇਖਿਆ ਜਾਂਦਾ ਹੈ, ਕਹਿੰਦੇ ਆ ਨਾ ਪੰਜਾਬ ਦੇ ਲੋਕ ਬਾਹਲੇ ਮੋਟੇ ਹੁੰਦੇ ਆ, ਐਦਾਂ ਦੀ ਗੱਲ ਹੈ ਤੇ ਲੁਧਿਆਣਾ ਦੇ ਵਿੱਚ ਤਾਂ ਖਾਸ ਕਰਕੇ ਮਿਲਦੇ ਨੇ। ਤੇ ਇੱਕ ਤਾਂ ਆਪਣੀ ਸਰਵਿਸਿਜ਼ ਐਸ ਸਰਜਰੀ ਵਾਸਤੇ ਹੈ, ਸੈਕਿੰਡ ਇੱਥੇ ਵੈਰੀਕੋਸ ਵੇਨ ਦਾ ਇਲਾਜ ਤੇ ਆਪਣੇ ਗੋਲ ਬਲੈਡਰ ਦੀ ਪੱਥਰੀ ਹੋ ਗਈ, ਠੀਕ ਹੈ ਜੀ, ਹਰਨੀਆਂ ਹੋ ਗਈਆਂ ਤੇ ਆਪਣੇ ਇੱਥੇ ਗਾਇਨਾਕੋਲੋਜਿਸਟ ਡਿਪਾਰਟਮੈਂਟ ਵੀ ਹੈ, ਆਰਥੋਪੈਡਿਸ਼ੀਅਨਸ ਵੀ ਨੇ ਤੇ ਆਪਣਾ ਇਹ ਜਿਹੜਾ ਹਸਪੀਟਲ ਹੈ ਪ੍ਰੋ ਲਾਈਫ ਹਸਪੀਟਲ, ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਜਿਹਦੇ ਵਿੱਚ 24/7 ਐਮਰਜੈਂਸੀ ਸਰਵਿਸਿਜ਼ ਵੀ ਅਵੇਲੇਬਲ ਨੇ। ਹਾਂਜੀ।
ਅੱਛਾ ਮੈਮ, ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪ੍ਰੋ ਲਾਈਫ ਹਸਪੀਟਲ 'ਚ ਅਸੀਂ ਇੱਕ ਫਾਊਂਡੇਸ਼ਨ ਰਨ ਕਰ ਰਹੇ ਹਾਂ ਜਿਹਦਾ ਨਾਮ ਹੈ ਐਮਐਸ ਜੌਲੀ ਫਾਊਂਡੇਸ਼ਨ। ਇਸ ਫਾਊਂਡੇਸ਼ਨ ਦੇ ਅੰਦਰ ਕਾਫੀ ਤਰ੍ਹਾਂ ਦੇ ਕੈਂਪਸ ਲਗਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਰੀਜ਼ਾਂ ਦੇ ਟੈਸਟ ਜਿਹੜੇ ਆ ਉਹ 50% ਡਿਸਕਾਊਂਟ ਤੇ ਵੀ ਕਰਾਏ ਜਾਂਦੇ ਆ ਤੇ ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਨੇ ਉਹ ਫ੍ਰੀ ਦਿੱਤੀਆਂ ਜਾਂਦੀਆਂ, ਜਿਵੇਂ ਕਿ ਦਵਾਈਆਂ। ਠੀਕ ਹੈ, ਬਾਕੀ ਕੀ ਹੁੰਦਾ ਕਿ ਲੋਕਾਂ ਨੂੰ ਇਹ ਲੱਗਦਾ ਕਿ ਇੱਕ ਤਰ੍ਹਾਂ ਦਾ ਡਾਕਟਰ ਹੈ, ਜਾ ਰਿਹਾ ਕੈਂਪ ਦੇ ਵਿੱਚ ਤੇ ਚੈੱਕ ਕਰ ਰਿਹਾ, ਐਦਾਂ ਦਾ ਨਹੀਂ ਹੁੰਦਾ। ਪ੍ਰੋ ਲਾਈਫ ਹਸਪੀਟਲ 'ਚ ਕੀ ਹੈ ਕਿ ਤੁਹਾਡੇ ਸਾਰੇ ਤਰ੍ਹਾਂ ਦੇ ਡਾਕਟਰਸ ਜਿਹੜੇ ਨੇ, ਇੱਕ ਪੂਰੀ ਕੰਪਲੀਟ ਟੀਮ ਹੁੰਦੀ ਹੈ, ਉਹ ਜਾਂਦੀ ਹੈ ਤੇ ਉਹ ਉੱਥੇ ਲੋਕਾਂ ਨੂੰ ਅਟੈਂਡ ਕਰਦੇ, ਉਹਨਾਂ ਦੀ ਸਾਰੀਆਂ ਪ੍ਰੋਬਲਮਸ ਬਾਰੇ ਸੁਣਦੇ ਨੇ। ਤੇ ਇਹੀ ਇਸ ਫਾਊਂਡੇਸ਼ਨ ਦਾ ਮੇਨ ਮਕਸਦ ਹੈ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਹੋ ਸਕੇ, ਓਨਾ ਹੀ ਵਧੀਆ।
ਜੀ ਮੈਮ, ਇਸ ਪ੍ਰੋਲਾਈਫ ਹਸਪੀਟਲ ਦੇ ਵਿੱਚ ਜਿਹੜਾ ਆਯੁਸ਼ਮਾਨ ਕਾਰਡ ਹੈ, ਉਹ ਵੀ ਅਵੇਲੇਬਲ ਹੈ?
ਹਾਂਜੀ, ਬਿਲਕੁਲ ਅਵੇਲੇਬਲ ਹੈ। ਬਾਕੀ ਦੀ ਜਿਹੜੀ ਜਾਣਕਾਰੀ ਹੈ, ਤੁਸੀਂ ਇੱਥੇ ਆ ਕੇ ਇੱਥੋਂ ਦੇ ਟੀਪੀਏ ਡਿਪਾਰਟਮੈਂਟ ਨੂੰ ਕੰਟੈਕਟ ਕਰ ਸਕਦੇ ਹੋ, ਉਹ ਤੁਹਾਨੂੰ ਹੋਰ ਜ਼ਿਆਦਾ ਡਿਟੇਲ ਦੇ ਵਿੱਚ ਇਸ ਚੀਜ਼ ਬਾਰੇ ਹੋਰ ਐਕਸਪਲੇਨ ਕਰ ਦੇਣਗੇ।
ਜੀ ਮੈਮ, ਜਿਹੜੇ ਮਰੀਜ਼ ਨੇ, ਮਤਲਬ ਇਲਾਜ ਤੋਂ ਦਬੇ ਬੈਠੇ ਨੇ ਕਿ ਅਸੀਂ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਨੂੰ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ, ਐਦਾਂ ਨਾ ਸੋਚੋ, ਬਿਮਾਰੀ ਨੂੰ ਜ਼ਿਆਦਾ ਡਿਲੇ ਨਾ ਕਰੋ, ਨਾ ਹੀ ਜ਼ਿਆਦਾ ਤੁਸੀਂ ਬਿਮਾਰੀ ਨੂੰ ਲੈ ਕੇ ਜਿੰਨਾ ਸੋਚੋਗੇ, ਓਨਾ ਤੁਸੀਂ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾਓਗੇ। ਠੀਕ ਹੈ ਜੀ। ਇੱਕ ਕਹਿੰਦੇ ਨਾ, ਇੱਕ ਔਰਾ ਹੁੰਦਾ ਜਿਹੜਾ ਕਿ ਆਪਾਂ ਜਿੱਥੇ ਜਾਂਦੇ ਆ, ਪੋਜ਼ਿਟਿਵ ਔਰਾ ਪੋਜ਼ਿਟਿਵ ਚ ਕਨਵਰਟ ਕਰਦਾ ਹੈ ਤੇ ਨੈਗੇਟਿਵ ਨੈਗੇਟਿਵ ਚ ਕਨਵਰਟ ਕਰਦਾ ਹੈ। ਤੁਸੀਂ ਇੱਕ ਵਾਰੀ ਇੱਥੇ ਆਓ, ਸਾਡੇ ਡਾਕਟਰਸ ਨੂੰ ਮਿਲੋ। ਐਂਡ ਤੇ ਮੈਂ ਆਪਣੇ ਦਰਸ਼ਕਾਂ ਨੂੰ ਇਹੀ ਕਹੂੰਗੀ, ਡਾਕਟਰ ਹਰਪ੍ਰੀਤ ਸਿੰਘ ਜੌਲੀ ਵੱਲੋਂ ਇੱਕੋ ਹੀ ਮੈਸੇਜ ਹੈ ਕਿ ਤੁਸੀਂ ਆਪਦੀ ਬਿਮਾਰੀ ਨੂੰ ਜ਼ਿਆਦਾ ਡਿਲੇ ਕਰੋ ਨਾ। ਸਰਜਰੀ ਦੇ ਨਾਮ ਤੇ ਇੱਕ ਹਊਆ ਬਣਿਆ ਹੈ, ਉਹਦੇ ਤੋਂ ਡਰਨ ਦੀ ਕੋਈ ਲੋੜ ਨਹੀਂ। ਸਰਜਰੀ ਇੱਕ ਮਾਈਨਰ ਜਿਹਾ ਪ੍ਰੋਸੀਜਰ ਹੈ, ਤੁਸੀਂ ਆਪਦਾ ਪ੍ਰੋਸੀਜਰ ਕਰਾ ਕੇ ਆਪਦੀ ਲਾਈਫ ਨੂੰ ਹੋਰ ਬੈਟਰ ਬਣਾ ਸਕਦੇ ਹੋ। ਬਸ ਇਹੀ ਵਿਊਅਰਸ ਨੂੰ ਇਹੀ ਮੈਸੇਜ ਹੈ।
ਓਕੇ ਮੈਮ, ਸਤਿ ਸ਼੍ਰੀ ਅਕਾਲ।